ਨਵੀਂ ਸਾਲ ਦੀ ਅੱਧੀ ਰਾਤ ਨੂੰ DSP ਦਲਬੀਰ ਸਿੰਘ ਹੋਰਾਂ ਦੀ ਲਾਸ਼ ਮਿਲਦੀ ਹੈ, ਜਿਸ ਤੋਂ ਬਾਅਦ ਪੂਰੇ ਜਲੰਧਰ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ ਕਿ ਇਹ ਕੌਣ ਹੋ ਸਕਦਾ ਹੈ ਜੋ DSP ਨੂੰ ਗੋਲੀ ਮਾਰ ਸਕਦਾ ਹੈ। ਅੱਜ ਪ੍ਰੈਸ ਕਾਨਫਰੰਸ ਹੋਈ ਹੈ, ਜਿਸ ਦੇ ਵਿੱਚ ਸਾਰੀ ਗੁੱਥੀ ਜਿਹੜੀ ਹੈ ਉਹ ਜਲੰਧਰ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਨੇ ਦੱਸੀ ਹੈਗੀ ਹੈ। ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਅੱਧੀ ਰਾਤ ਨੂੰ ਲਾਸ਼ ਮਿਲਦੀ ਹੈ, ਸਾਰੀ ਪੜਤਾਲ ਤੁਸੀਂ ਕਰਦੇ ਹੋ, ਕੀ ਮਾਮਲਾ ਕੀ ਰਿਹਾ, ਕਿਵੇਂ ਉਹਨਾਂ ਦੀ ਲਾਸ਼ ਮਿਲਦੀ ਹੈ, ਕਿਵੇਂ ਇਹ ਸਾਰਾ ਵਾਕਿਆ ਹੁੰਦਾ ਹੈ, ਉਸ ਬਾਰੇ।
ਇਹ ਸਾਡੇ DSP ਸਾਹਿਬ ਸੀਗੇ ਜੀ, ਮਿਸਟਰ ਦਲਬੀਰ, 6 IRB ਚ ਪੋਸਟਡ ਸੀਗੇ, ਸਾਡਾ ਆਪਣਾ ਪਰਿਵਾਰ ਸੀਗਾ, ਅਰਜੁਨ ਅਵਾਰਡੀ ਸੀਗੇ। ਇਹ ਖੋਜੇਵਾਲ ਪਿੰਡ ਦੇ ਰਹਿਣ ਵਾਲੇ ਹੈ, ਕਪੂਰਥਲਾ। ਉੱਥੋਂ 31 ਤਰੀਕ ਸ਼ਾਮ ਨੂੰ ਇੱਥੇ ਆਏ ਸੀਗੇ ਕਿਸੇ ਆਪਣੇ ਯਾਰ ਦੋਸਤ ਨੂੰ ਮਿਲਣ। ਕਿਸੇ ਤੋਂ ਲਿਫਟ ਲਿੱਤੀ ਸੀਗੀ, ਕਿਸੇ ਨੂੰ ਬੁਲਾਇਆ ਸੀਗਾ ਇਹਨਾਂ ਨੇ, ਉਹ ਮੈਂ ਡਿਟੇਲ 'ਚ ਨਹੀਂ ਜਾਊਂਗਾ ਜੀ। ਫਿਰ ਇਹਨਾਂ ਨੂੰ ਬੱਸ ਅੱਡੇ ਡਰੋਪ ਕਰਤਾ ਗਿਆ। ਬੱਸ ਅੱਡੇ ਇਹਨਾਂ ਦਾ ਕੋਈ ਯਾਰ ਮਿੱਤਰ ਸੀਗਾ, ਲੇਕਿਨ ਜਦ ਉੱਥੇ ਪਹੁੰਚੇ, ਉਹ ਪ੍ਰੈਜ਼ੈਂਟ ਨਹੀਂ ਸੀਗਾ ਜਿੱਥੇ ਜਾਣਾ ਸੀਗਾ। ਇਹਨਾਂ ਨੇ ਆਟੋ ਲਿੱਤਾ ਤੇ ਘਰ ਜਾਣ ਦੀ ਤਿਆਰੀ ਕੀਤੀ ਤੇ ਘਰ ਇਹਨਾਂ ਦਾ ਬੱਸ ਅੱਡੇ ਤੋਂ ਹੈ ਕੋਈ 12-13 ਕਿਲੋਮੀਟਰ। ਆਟੋ ਵਾਲੇ ਨੇ ਰਸਤੇ 'ਚ ਕਿਹਾ ਕਿ ਮੈਂ ਇੰਨੀ ਦੂਰ ਨਹੀਂ ਜਾਊਂਗਾ ਜੀ, ਤੇ ਇਹਨਾਂ ਨੇ ਉਹਨੂੰ ਕਿਹਾ ਕਿ ਹੁਣ ਇੰਨੀ ਰਾਤ ਹੋ ਗਈ ਹੈ, ਅੱਧੇ ਰਸਤੇ ਤਾਂ ਆ ਗਏ, ਮੈਨੂੰ ਛੱਡ ਆ। ਜਿਹੜਾ ਆਟੋ ਡਰਾਈਵਰ ਸੀਗਾ ਵਿਜੇ, ਉਹ ਨਸ਼ੇ ਕਰਨ ਦਾ ਆਦੀ ਸੀਗਾ। ਗਾਲੀ ਗਲੋਚ ਹੋਇਆ, ਸਕਫਲ ਹੋਈ। ਇਹਨਾਂ ਦਾ ਸਰਵਿਸ ਪਿਸਟਲ ਸੀਗਾ 9 mm ਗਲੋਕ, ਉਹ ਖੋਹ ਕੇ ਉਹਨੇ ਗੋਲੀ ਚਲਾਈ, ਜਿਹੜੀ ਇਹਨਾਂ ਦੇ ਸਿਰ ਤੇ ਲੱਗੀ, ਇਹਨਾਂ ਦੀ ਮੌਤ ਹੋ ਗਈ। ਜਿਹੜਾ ਵੈਪਨ ਹੈ 9 mm ਗਲੋਕ ਮਰਡਰ ਦਾ, ਉਹ ਰਿਕਵਰ ਹੋ ਗਿਆ, ਇਹਦੇ ਕੱਪੜੇ ਰਿਕਵਰ ਹੋ ਗਏ ਤੇ ਜਿਹੜੀ ਗੋਲੀਆਂ ਉਹ ਵੀ ਰਿਕਵਰ ਹੋ ਚੁੱਕੀਆਂ।
ਅੱਛਾ, ਇਹ ਜਿਸਨੇ ਕਿਉਂਕਿ ਦੱਸ ਰਹੇ ਹੋ ਕਿ ਆਟੋ ਚਾਲਕ ਵੱਲੋਂ ਸਾਰਾ ਕੁਝ ਜਿਹੜਾ ਹੈ ਉਹ ਹੋਇਆ, ਇਹ ਕਿਸ ਜਗ੍ਹਾ ਤੋਂ ਕਿਸ ਜਗ੍ਹਾ ਤੱਕ ਜਾ ਰਹੇ ਸੀਗੇ ਆਟੋ ਚਾਲਕ ਦੇ ਨਾਲ? ਬਹਿਸ ਕਿੱਥੇ ਹੋਈ?
ਬੱਸ ਅੱਡੇ ਤੋਂ ਸ਼ੁਰੂ ਕੀਤਾ ਸੀਗਾ ਜੀ। ਬਹਿਸ ਉਸੇ ਕਰਕੇ ਹੋਈ ਕਿ ਮੈਂ ਘਰ ਜਾਣਾ ਹੈ, ਮੈਨੂੰ ਘਰ ਛੱਡ ਕੇ ਆ, ਤੇ ਉਹਨੇ ਕਿਹਾ ਦੇਰੀ ਹੋ ਗਈ ਹੈ, ਤੇ ਸਕਫਲ ਸ਼ੁਰੂ ਹੋ ਗਈ ਜੀ।
ਉਸ ਤੋਂ ਬਾਅਦ ਉਸਨੇ ਕਿਵੇਂ ਬੰਦੂਕ ਕਿਵੇਂ ਖੋਈ ਤੇ ਕਿੰਨੀਆਂ ਗੋਲੀਆਂ ਹੋਈਆਂ?
ਗੋਲੀਆਂ ਇੱਕ ਫਾਇਰ ਕੀਤੀ, ਖੋਹੀ ਜਦ ਲੜਾਈ ਝਗੜਾ ਹੋ ਰਿਹਾ ਹੁੰਦਾ, ਹੱਥਾਪਾਈ ਹੋ ਰਹੀ ਹੁੰਦੀ ਤੇ ਖੋਹੀ ਜਾਂਦੀ ਹੈ ਜੀ।
ਕੋਈ ਬੈਕਗ੍ਰਾਉਂਡ ਸੀਗੀ ਇਸ?
ਇੱਕ ਲੜਾਈ ਝਗੜੇ ਦਾ ਪੁਰਾਣਾ ਪਰਚਾ ਹੈ, ਵੈਸੇ ਕੋਈ ਹੋਰ ਬੈਕਗ੍ਰਾਉਂਡ ਨਹੀਂ ਹੈ। Thank you.
SSP, ਕਿਉਂਕਿ ਪੂਰੇ ਮਾਮਲੇ ਦੀ ਜਿਹੜੀ ਉਹ ਜਾਣਕਾਰੀ ਸਵਪਨ ਸ਼ਰਮਾ ਹੋਰਾਂ ਨੇ ਦਿੱਤੀ ਹੈਗੀ ਹੈ ਕਿ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਜਲੰਧਰ ਦੇ ਵਿੱਚ ਕਾਫੀ ਜਿਹੜੀ ਉਹ ਸਨਸਨੀ ਫੈਲੀ ਹੋਈ ਸੀਗੀ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times.